ਕਨਾਲ ਸਰਕਾਰ ਦੇ ਮੁਹੰਮ ਦੇ ਤਹਿਤ ਜੁੱਧ ਨਸ਼ਾ ਵਿਰੁੱਧ ਦੀ ਲੜੀ ਚ ਜਿਲ੍ਹਾ ਜਰਨਤ ਅਧਿਅਤਿਤ ਜਮਾਨਜੋਗ ਐਸਐਸਪੀ ਸਰ ਹਰਵਿੰਦਰ ਸਿੰਘ ਵਰਕ ਜੀ ਵੱਲੋਂ ਸਖਤ ਗਾਈਡਲਾਈਨ ਜਾਰੀ ਕੀਤੀਆਂ ਜਿਨ੍ਹਾਂ ਤਹਿਤ ਸਬੰਧਿਤ ਸ਼ਾਕੋਟ ਦੇ ਮੋਹਲ थाना ਸ਼ਾਕੋਟ ਇੰਸਪੈਕਟਰ ਮੁਖੀਸਰ ਬਲਵਿੰਦਰ ਸਿੰਘ ਭੁੱਲਰ ਜੀ ਦੀ ਟੀਮ ਵੱਲੋਂ ਇੱਕ ਵਿਦੇਸ਼ੀ ਨਾਗਰਿਕ ਜੋ ਪਿੰਡ ਪੂਨੀਆ ਦਾ ਗੁਰਵਿੰਦਰ ਸਿੰਘ ਜਿੰਦਾ ਪੁੱਤਰ ਲੇਟ ਬੰਤਾ ਸਿੰਘ ਵਾਸੀ ਪਿੰਡ ਪੂਨੀਆ ਥਾਣਾ ਸ਼ਾਕੋਟ ਉਹ 20 ਗ੍ਰਾਮ ਹੈਰੋਇਨ 50 ਨਸ਼ੀਲੀਆਂ ਗੋਲੀਆਂ ਦੋ ਸਿਲਵਰ ਪੇਪਰ ਹੈਰੋਇਨ ਨਾਲ ਲਪੜੇ ਹੋਏ ਇੱਕ ਲਾਈਟਰ ਇੱਕ ਪਾਈਪ ਇੱਕ ਡਿਜੀਟਲ ਕੰਡਾ 119000 ਡਰਗਮਣੀ ਸਮੇਤ ਇੱਕ ਗੱਡੀ ਸਫਾਰੀ ਰੰਗ ਚਟਾ ਨਾਲ ਗ੍ਰਿਫਤਾਰ ਕੀਤਾ ਇਹ ਦੋਸ਼ੀ ਲਗਾਤਾਰ ਆਪਣੇ ਇਸ ਤੰਦੇ ਚ ਨਸ਼ੀਲੇ ਪਦਾਰਥਾਂ ਦੇ ਵਿੱਚੋਂ ਵੱਲੋਂ ਸੀਗਾ ਇਹ ਕੈਨੇਡਾ ਤੋਂ অন্ਟਾਰੀਓ ਤੋਂ ਆਇਆ ਹੋਇਆ ਔਰ ਉੱਥੇ ਵੀ ਅੰਡਰ ਟ੍ਰਾਇਲ ਚੇਤੇ ਖਾ ਦੋ ਇਹਦੇ ਦੱਸਣ ਅਨੁਸਾਰ ਦੋ ਮੁਕਾਦਮੇ ਦਰਜਾ ਇੱਕ ਦਾ ਨਕਟਾਰਾ ਹੋ ਗਿਆ ਕੱਜੇ ਵੀ ਅੰਡਰ ਟ੍ਰਾਇਲ ਹੈਗਾ ਇੱਥੇ ਆ ਕੇ ਵੀ ਇਹੀ ਧੰਦਾ ਕਰਦਾ ਸੀਗਾ ਇਹਨੂੰ ਪੁਲਿਸ ਨੇ ਰੰਗਿਆਥੀ ਜਿਹੜਾ ਇਹ ਸਾਡੇ ਤੋਂ ਸਮਾਨ ਜਿਹੜਾ ਨਸ਼ੀਲੇ ਸੰਗ ਗ੍ਰਿਫਤਾਰ ਕੀਤਾ ਇਹਨੂੰ ਮਾਨਜੋ ਅਦਾਲਤ ਵਿੱਚੋਂ ਦੋ ਦਿਨ ਦਾ ਪੁਲਸ ਰਿਮਾਉਂਡ ਹਾਸਲ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਦੇਖਿਆ ਜਾ ਰਿਹਾ ਕਿ ਇਹ ਜਿਹੜਾ ਸਮਾਨ ਹੈ ਜਿਹੜਾ ਇਹਨੇ 20 ਗ੍ਰਾਮ ਹੈਰੋਇਨ ਜਾਂ ਗੋਲੀਆਂ ਇਹ ਕਿੱਥੋਂ ਲਈਆਂ ਕਿਹੜੇ ਗਰੇ ਤੇ ਸਾਥੀ ਸੀਗੇ ਕੀ ਇਸ ਧੰਦੇ ਚ ਕਿਹੜੀਆਂ ਕਿਹੜੀਆਂ ਪ੍ਰੋਪਰਟੀ ਬਣਾਈਆਂ ਤੇ ਹੋਰ ਪੈਸਾ ਜੜਾਏ ਨੇ ਕਿਹੜੇ ਕਿਹੜੇ ਬੈਂਕ ਵਿੱਚ ਰੱਖਿਆ ਇਹ ਸਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮੰਨਦੇ ਡੀਸੀ ਸਾਹਿਬ ਦੀ ਗਾਈਡਲਾਈਨ ਤੇ ਨਸ਼ਿਆਂ ਦੇ ਖਿਲਾਫ ਸਬਤ ਉਪਰਾਲੇ ਕੀਤੇ ਜਾ ਰਹੇ ਹਨ ਦੁਸ਼ੀ ਸਮਗਲਨ ਕਰਨ ਵਾਲੇ ਜਿਹੜੇ ਪੈਡਲਰ ਤੇ ਸਪਲਾਇਰ ਹਨ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਨਾਲ ਨਾਲ ਜਿਹੜੇ ਇਸ ਬਿਮਾਰੀ ਚ ਲਿਫਤ ਹੋ ਚੁੱਕੇ ਹਨ ਉਹਨਾਂ ਨੂੰ ਐਡਮਿਟ ਵੀ ਕਰਾਇਆ ਜਾ ਰਿਹਾ ਉਹਨਾਂ ਦਾ ਚੰਗੀ ਸਿਹਤ ਲਈ ਔਰ ਕੁਝ ਨੂੰ ਅਸੀਂ ਉਹ ਸੈਂਟਰ ਚ ਟ੍ਰੀਟਮੈਂਟ ਕਰਾ ਰਹੇ ਹਾਂ ਇਸੇ ਤਰ੍ਹਾਂ ਪਬਲਿਕ ਅਵੇਅਰ ਕਰਨ ਲਈ ਵੱਖ-ਵੱਖ ਸਪੋਰਟਸ ਨਾਲ ਰਿਲੇਟਡ ਜਾਂ ਅਦਰ ਕਾਉਂਸਲਿੰਗ ਲਈ ਵੀ ਉਪਰਾਲੇ ਕਰ ਰਹੇ ਹਨ ਪੀਸਵੋਲ ਨੂੰ ਨਸ਼ੇ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹੋ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਹੱਤਰਾ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਥੈਂਕ ਯੂ